ਮਾਰਨਾ ਜੱਗੂ ਭਗਵਾਨਪੁਰੀਏ ਨੂੰ ਸੀਗਾ, ਕਤਲ ਉਹਦੀ ਮਾਂ ਦਾ ਕੀਤਾ ਗਿਆ। ਕਿਉਂ ਕੀਤਾ ਗਿਆ? ਤਾਂ ਜੱਗੂ ਭਗਵਾਨਪੁਰੀਏ ਦੇ ਕਿਸੇ ਨੇੜਲੇ ਰਿਸ਼ਤੇਦਾਰ ਦਾ ਕਤਲ ਕਰਾਂਗੇ। ਕੁਲਵੀਰ ਨਰੂਆਣਾ ਉਹ ਵੀ ਕਹਿੰਦੇ ਸੁਧਰ ਗਿਆ ਸੀ, ਕਤਲ ਉਹਦਾ ਵੀ ਹੋ ਗਿਆ। ਲੱਖੇ ਸਿਧਾਣੇ ਤੇ ਵੀ ਗੋਲੀਆਂ ਚੱਲੀਆਂ, ਜਾਂ ਫਿਰ ਜਿਹੜੇ ਨੌਜਵਾਨ ਪਿੱਛੇ ਮੁੜਦੇ ਆ ਉਹਨਾਂ ਦੇ ਕਤਲ ਹੋ ਜਾਂਦੇ ਆ। ਕਿਉਂ ਮਾਰਨਾ ਜ਼ਰੂਰੀ ਹੋ ਗਿਆ ਸੀਗਾ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ? ਕਿਉਂਕਿ ਉਹਦਾ ਇੱਕ ਰਿਸ਼ਤੇਦਾਰ ਸੀ ਜਿਹੜਾ ਜੱਗੂ ਭਗਵਾਨਪੁਰੀਏ ਦਾ, ਉਹਨੂੰ ਮਾਰਨ ਦਾ ਪਲਾਨ ਸੀ। ਕਿਉਂਕਿ ਰਿਤੇਸ਼ ਲੱਖੀ ਦੀ ਰਿਪੋਰਟ ਦੇ ਵਿੱਚ ਇਹ ਜ਼ਰੂਰ ਖੁਲਾਸਾ ਹੋਇਆ ਕਿ ਆਖ ਆਖਰਕਾਰ ਜਿਹੜਾ ਨਿਸ਼ਾਨੇ ਤੇ ਸੀ ਉਹ ਸੀ ਜੱਗੂ ਭਗਵਾਨਪੁਰੀਆ। ਮਾਤਾ ਨੂੰ ਕਿਉਂ ਮਾਰਿਆ ਗਿਆ ਜਾਂ ਉਸ ਦੇ ਰਿਸ਼ਤੇਦਾਰ ਦਾ ਇੱਕ ਕਤਲ ਕਰਨਾ ਸੀਗਾ, ਇਹ ਸਾਰੀ ਰਿਪੋਰਟ ਦਾ ਖੁਲਾਸਾ ਜਿਹੜਾ ਅੱਜ ਕਰਾਂਗੇ। ਵੀਡੀਓ ਨੂੰ ਜ਼ਰੂਰ ਸਾਰੇ ਭੈਣ ਭਰਾ ਜਿਹੜਾ ਸ਼ੇਅਰ ਕਰਿਓ। ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਕਰਨਾ ਕਿਉਂ ਜ਼ਰੂਰੀ ਸਮਝਿਆ ਗਿਆ? ਰਿਤੇਸ਼ ਲੱਖੀ ਦੀ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਮਾਰਨ ਵਾਲਿਆਂ ਨੇ ਇਹ ਪਲਾਨ ਕੀਤਾ ਸੀ ਕਿ ਜੱਗੂ ਭਗਵਾਨਪੁਰੀਏ ਦਾ ਕੋਈ ਨੇੜਲਾ ਰਿਸ਼ਤੇਦਾਰ ਦਾ ਕਤਲ ਕਰ ਦਿੱਤਾ ਜਾਵੇ ਤਾਂ ਕਿ ਸ਼ਿਸ਼ਕਾਰ ਦੇ ਉੱਪਰ ਜੱਗੂ ਭਗਵਾਨਪੁਰੀਆ ਪਹੁੰਚੂਗਾ ਤੇ ਉਸ ਦੇ ਪਹੁੰਚਣ ਤੇ ਉਸ ਦਾ ਕਤਲ ਕਰ ਦਿੱਤਾ ਜਾਊਗਾ। ਇਹ ਵਿਉਂਤਬੰਦੀ ਕੀਤੀ ਗਈ ਸੀਗੀ। ਇਹ ਰਿਤੇਸ਼ ਲੱਖੀ ਸੀਨੀਅਰ ਪੱਤਰਕਾਰ ਦੀ ਉਹਨਾਂ ਨੇ ਇਹ ਖੁਲਾਸਾ ਕੀਤਾ, ਕਿਉਂਕਿ ਹੋਇਆ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਦੋਂ ਵੀ ਇਹ ਗੱਲਾਂ ਕੁਛ ਕੁ ਖੁੱਲ੍ਹ ਕੇ ਸਾਹਮਣੇ ਆਈਆਂ ਸੀ ਕਿ ਉਸ ਨੂੰ ਮਾਰਨਾ ਹੀ ਮਾਰਨਾ ਮਿਥਲਿਆ ਸੀ। ਜੇ ਕਿਸੇ ਵੀ ਤਰੀਕੇ ਸਿੱਧੂ ਮੂਸੇਵਾਲਾ ਕਾਤਲਾਂ ਦੇ ਹੱਥ ਦੇ ਡੱਕੇ ਨਹੀਂ ਚੜ੍ਹਦਾ ਸੀਗਾ ਤਾਂ ਪੱਤਰਕਾਰ ਬਣਾ ਕੇ ਉਹਦੇ ਘਰੇ ਭੇਜੇ ਜਾਣੇ ਸੀ। ਇੱਥੋਂ ਤੱਕ ਵੀ ਵਿਉਂਤਬੰਦੀਆਂ ਹੋਈਆਂ ਨੇ। ਪਰ ਹੁਣ ਦੇਖਣਾ ਤਾਂ ਇਹ ਸੀ ਕਿ ਉਸ ਮਾਂ ਦਾ ਕੀ ਕਸੂਰ ਸੀ ਜਿਹੜੀ ਆਪਣੇ ਪੁੱਤ ਦੇ ਕੇਸਾਂ ਦੀ ਪੈਰਵਾਈ ਕਰਦਿਆਂ ਕਰਦਿਆਂ ਇਸ ਗੈਂਗਵਾਰ ਦਾ ਸ਼ਿਕਾਰ ਹੋ ਗਈ, ਜਿਹਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਰਿਪੋਰਟ ਇਹ ਵੀ ਸਾਹਮਣੇ ਆਉਂਦੀ ਹੈ ਕਿ ਜੱਗੂ ਭਗਵਾਨਪੁਰੀਏ ਦੇ ਪਿੰਡ ਚੋਂ ਲੋਕ ਇਹ ਗੱਲ ਕਹਿੰਦੇ ਨੇ ਕਿ ਕਬੱਡੀ ਦਾ ਚੰਗਾ ਖਿਡਾਰੀ ਸੀ, ਚੰਗਾ ਨੌਜਵਾਨ ਸੀ। ਤੇ ਇੱਕ ਲੜਕੀ ਨੇ ਇਹ ਵੀ ਖੁਲਾਸਾ ਕੀਤਾ ਕਿ ਪੁਲਿਸ ਦੇ ਵੱਲੋਂ ਝੂਠੇ ਪਰਚੇ ਪਾ ਪਾ ਕੇ ਉਸ ਨੂੰ ਜਿਹੜਾ ਗੈਂਗਵਾਰ ਦੇ ਨਾਲ ਜੋੜ ਦਿੱਤਾ ਗਿਆ। ਤੇ ਹੁਣ ਜਿਹੜਾ ਪਿੱਛੇ ਬਠਿੰਡਾ ਜੇਲ੍ਹ ਦੇ ਵਿੱਚ ਸੀ, ਪਰ ਹੁਣ ਜਿਹੜਾ ਉਹਦੀ ਉੱਥੋਂ ਬਦਲੀ ਸੀਗੀ, ਜਿਹੜਾ ਚਲਾਨ ਸੀ ਅਸਾਮ ਜੇਲ੍ਹ ਦਾ ਪੈ ਚੁੱਕਿਆ। ਪਰ ਜਦੋਂ ਇਹ ਗੱਲ ਦਾ ਖੁਲਾਸਾ ਹੋਇਆ ਕਿ ਸ਼ਿਸ਼ਕਾਰ ਤੇ ਜਦੋਂ ਜੱਗੂ ਭਗਵਾਨਪੁਰੀ ਆਊਗਾ ਤੇ ਉਸ ਦੀ ਆੜ ਦੇ ਵਿੱਚ ਉਹਦਾ ਕਤਲ ਕੀਤਾ ਜਾਊਗਾ, ਤੇ ਮਾਂ ਦੇ ਸ਼ਿਸ਼ਕਾਰ ਤੇ ਜੱਗੂ ਭਗਵਾਨਪੁਰੀਆ ਜਿਹੜਾ ਉਹ ਨਹੀਂ ਪਹੁੰਚ ਰਿਹਾ, ਇਹ ਵੀ ਨਾਲ ਖੁਲਾਸਾ ਹੋਇਆ। ਪਰ ਵੇਖਣਾ ਤੇ ਇਹ ਹੋਊਗਾ ਨਾ ਕਿ ਆਖਰਕਾਰ ਉਸ ਮਾਂ ਨੇ ਆਪਣੇ ਪੁੱਤ ਨੂੰ ਕਿੰਨੇ ਕੁ ਵਾਰੀ ਮੁਲਾਕਾਤਾਂ ਤੇ ਜਾਂ ਜਦੋਂ ਪਹਿਲੇ ਦੌਰਾਂ ਦੇ ਵਿੱਚ ਜ਼ਮਾਨਤ ਤੇ ਆਇਆ ਹੋਊ, ਕਿੰਨੇ ਵਾਰ ਬੈਠ ਕੇ ਸਮਝਾਇਆ ਹੋਊ ਕਿ ਪੁੱਤ ਇਸ ਰਸਤੇ ਤੇ ਨਾ ਜਾ, ਕਿਉਂਕਿ ਇੱਕ ਭਰਾ ਉਹ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਆ, ਅੱਜ ਉਸ ਜੱਗੂ ਭਗਵਾਨਪੁਰੀਏ ਦੇ ਘਰ ਨੂੰ ਤਾਲਾ ਲੱਗ ਗਿਆ। ਇੱਕ ਜਿਹੜਾ ਖਾਸਮ ਖਾਸ ਕਾਂਗਰਸ ਦੇ ਕਿਸੇ ਲੀਡਰ ਦਾ ਵੀ ਵੱਡਾ ਹੱਥ ਆ ਜਿਹੜਾ ਦੱਸਿਆ ਜਾ ਰਿਹਾ ਹੈ, ਉਹਦੇ ਖਿਲਾਫ ਰਿਪੋਰਟ ਵੀ ਲਿਖਾਈ ਗਈ ਹੈ। ਪਰ ਦੇਖਣਾ ਤਾਂ ਇਹ ਪਊਗਾ ਕਿ ਆਖਰਕਾਰ ਇਹ ਗੈਂਗਵਾਰ ਸਾਰੇ ਪੰਜਾਬ ਦੇ ਨੌਜਵਾਨ ਨੇ, ਪਤਾ ਨਹੀਂ ਇੱਕ ਦੂਜੇ ਦੇ ਵਿਰੁੱਧ ਕਿਉਂ ਹੋਏ ਨੇ, ਕੀ ਸਿਆਸਤ ਦੀ ਭੇਟ ਚੜ੍ਹ ਕੇ ਇਹ ਗੈਂਗਵਾਰ ਦੇ ਵਿੱਚ ਪਏ ਨੇ ਜਾਂ ਸਿਆਸਤੀ ਲੋਕਾਂ ਨੇ ਵਰਤ ਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕ ਦਿੱਤਾ ਗਿਆ। ਹੁਣ ਇਹ ਬਹੁਤ ਵੱਡਾ ਵਿਸ਼ਾ, ਕਿਉਂਕਿ ਪੋਸਟਾਂ ਇੱਕ ਦੂਜੇ ਦੇ ਖਿਲਾਫ ਨਾਲ ਦੀ ਨਾਲ ਪੈ ਜਾਂਦੀਆਂ, ਫੇਸਬੁੱਕਾਂ ਤੇ ਜ਼ਿੰਮੇਵਾਰੀਆਂ ਲੈ ਲਈਆਂ ਜਾਂਦੀਆਂ। ਪਰ ਦੇਖਣ ਦਾ ਵਿਸ਼ਾ ਇਹ ਹੈ ਕਿ ਜਦੋਂ ਕੋਈ ਉਹੇ ਜੀ ਗੱਲ ਹੱਕ ਸੱਚ ਦੀ ਕਰਦਾ, ਉਹਦੇ ਅਕਾਊਂਟ ਬੰਦ ਕੀਤੇ ਜਾਂਦੇ ਆ, ਉਹਦੇ ਅਕਾਊਂਟ ਡਿਲੀਟ ਕਰ ਦਿੱਤੇ ਜਾਂਦੇ ਆ। ਪਰ ਜਦੋਂ ਅਜਿਹੀਆਂ ਪੋਸਟਾਂ ਪੈਂਦੀਆਂ ਜਾਂ ਸਿੱਧੇ ਤੌਰ ਦੇ ਉੱਪਰ ਵੰਗਾਰਿਆ ਜਾਂਦਾ, ਫਿਰ ਇਹ ਅਕਾਊਂਟ ਕਿੱਥੇ ਬੈਠ ਕੇ ਚਲਾਏ ਜਾਂਦੇ ਨੇ? ਕਿਹਾ ਜਾਂਦਾ ਕਿ ਜੇਲ੍ਹਾਂ 'ਚੋਂ ਫੋਨ ਆਉਂਦੇ ਨੇ, ਕੌਣ ਫੋਨ ਕਰਵਾਉਂਦਾ ਇਸ ਚੀਜ਼ੇ ਦੇ? ਵੇਖੋ, ਵਿਉਂਤਬੰਦੀ ਤਾਂ ਇਹ ਦੱਸ ਦਿੱਤਾ ਗਿਆ ਸੀਨੀਅਰ ਪੱਤਰਕਾਰ ਬਾਈ ਰਤੇਸ਼ ਲੱਖੀ ਨੇ ਕਿ ਆਖਰਕਾਰ ਜੱਗੂ ਭਗਵਾਨਪੁਰੀਏ ਨੂੰ ਮਾਰਨ ਦਾ ਪਲਾਨ ਸੀ ਕਿ ਪਹਿਲਾਂ ਉਹਦਾ ਕੋਈ ਨੇੜ ਦਾ ਰਿਸ਼ਤੇਦਾਰ ਦਾ ਕਤਲ ਕਰੋ, ਜਦੋਂ ਸ਼ਿਸ਼ਕਾਰ ਤੇ ਆਊਗਾ ਉਸ ਦੀ ਆੜ ਦੇ ਵਿੱਚ ਉਹਦਾ ਕਤਲ ਕੀਤਾ ਜਾਊਗਾ। ਸਾਰੇ ਪੰਜਾਬ ਦੇ ਨੌਜਵਾਨ ਨੇ ਕਿਹੜੀਆਂ ਗੱਲਾਂ ਤੋਂ ਇੱਕ ਦੂਜੇ ਦੇ ਨਾਲ ਦੁਸ਼ਮਣੀਆਂ। ਪਰ ਇੱਕ ਵੱਡੀ ਗੱਲ ਹੁਣ ਇਹ ਵੀ ਹੈ ਕਿ ਆਖਰਕਾਰ ਕੁਝ ਕੁ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ ਗੋਲੀਆਂ ਦੇ ਨਾਲ ਅੱਗ ਦੇ ਭਾਂਬੜ ਠਾ ਦਿੱਤੇ, ਦੋ ਜਾਣਿਆਂ ਦਾ ਕਤਲ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਜਦੋਂ ਕਿਸੇ ਨੇ ਅਸਲਾ ਲੈਣਾ, ਲਾਇਸੈਂਸ ਲੈਣਾ, ਉਹ ਇੰਨੇ ਤੇਜ਼ ਹਥਿਆਰ ਨਹੀਂ ਹੁੰਦੇ ਜਿੰਨਾ ਨਾ ਹੀ ਉਹਨਾਂ ਦਾ ਲਾਇਸੈਂਸ ਮਿਲਦਾ। ਤੇ ਆਖਰਕਾਰ ਇਹ ਵੇਖਣਾ ਵੀ ਪਊਗਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਗੋਲੀਬਾਰੀ ਆ ਪੰਜਾਬ ਦੇ ਵਿੱਚ ਇਹ ਬਹੁਤ ਵਧੀਆ, ਹਰ ਕੋਈ ਜਿਹੜਾ ਕਿਸੇ ਦੇ ਗੋਲੀ ਮਾਰ ਕੇ ਚਿੱਤ ਕਰਕੇ ਉੱਥੋਂ ਫਰਾਰ ਹੋ ਜਾਂਦਾ। ਇਹਦਾ ਮਤਲਬ ਦੋ ਨੰਬਰ ਦਾ ਕਿੰਨਾ ਕੁ ਅਸਲਾ ਜਿਹੜਾ ਪੰਜਾਬ ਦੇ ਇਸ ਪਹਾੜੇ ਦੇ ਲੋਕਾਂ ਦੇ ਕੋਲ ਆ ਗਿਆ, ਜਿਹੜਾ ਤੁਰੇ ਜਾਂਦੇ ਮਾਰ ਦਿੰਦੇ ਨੇ, ਠੀਕ ਆ, ਬਾਅਦ ਦੇ ਵਿੱਚ ਅਰੈਸਟ ਹੋ ਜਾਂਦੇ ਨੇ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ। ਇਹ ਵੀ ਇੱਕ ਵੱਡਾ ਸਵਾਲੀਆ ਚਿੰਨ੍ਹ ਆ। ਪਰ ਮਾਰਨਾ ਜੱਗੂ ਭਗਵਾਨਪੁਰੀਏ ਨੂੰ ਸੀ, ਪਰ ਉਹਦੀ ਆੜ ਦੇ ਵਿੱਚ ਉਹਦੀ ਮਦਰ ਦਾ, ਉਹਦੇ ਇੱਕ ਨਾਲ ਜਿਹੜਾ ਜੱਗੂ ਭਗਵਾਨਪੁਰੀਏ ਦੇ ਮਾਤਾ ਦੇ ਨਾਲ ਇੱਕ ਮੁੰਡਾ ਕਰਨਵੀਰ ਸ਼ਾਇਦ ਉਹਦਾ ਨਾਮ ਆ, ਉਹਦਾ ਵੀ ਕਤਲ ਕਰ ਦਿੱਤਾ ਗਿਆ। ਤੇ ਇਹ ਵੀ ਪੋਲ ਖੁੱਲ ਕੇ ਸਾਹਮਣੇ ਆ ਗਈ ਕਿ ਮਾਰਨਾ ਤੇ ਉਹਨੂੰ ਸੀ। ਪਰ ਸੋਚੋ ਤਾਂ ਇਹ ਕਿ ਆਖਰ ਦੁਸ਼ਮਣੀਆਂ ਹੈ ਕਾਹਦੀਆਂ, ਕਿਹੜੀ ਜ਼ਮੀਨ ਦਾ ਰੌਲਾ, ਕਿਹੜੀ ਹੱਦ ਦਾ ਰੌਲਾ ਤੁਹਾਡਾ, ਕੀ ਮਾੜੇ ਲੜਾਈਆਂ ਗੁੱਸੇ ਵਿੱਟੇ ਜਾਂ ਸੱਚਮੁੱਚ ਹੀ ਸਿਆਸੀ ਲੋਕਾਂ ਦੀ ਭੇਟ ਚੜ੍ਹ ਕੇ ਇਹ ਨੌਜਵਾਨ ਗਲਤ ਰਸਤੇ ਪੈ ਗਏ, ਇਹਨਾਂ ਨੂੰ ਸੁਧਰਨ ਦਾ ਮੌਕਾ ਨਹੀਂ ਦਿੱਤਾ ਗਿਆ, ਜਾਂ ਸੱਚਮੁੱਚ ਜੇਲ੍ਹਾਂ ਦੇ ਵਿੱਚ ਸੁਧਾਰ ਨਹੀਂ ਹੋ ਰਿਹਾ, ਉੱਥੋਂ ਗੈਂਗਵਾਰ ਹੋਰ ਤਕੜੀ ਹੋ ਰਹੀ ਆ। ਇਹ ਬਹੁਤ ਸਾਰੇ ਸਵਾਲ ਨੇ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਕਦੇ ਵੀ ਕਿਸੇ ਬੰਦੇ ਦੇ ਖਿਲਾਫ ਨਾ ਬੋਲੋ, ਕਿਸੇ ਧਰਮ ਦੇ ਖਿਲਾਫ ਨਾ ਬੋਲੋ, ਕਿਸੇ ਜਾਤੀ ਪਾਤ ਦੇ ਖਿਲਾਫ ਨਾ ਬੋਲੋ। ਪਤਾ ਨਹੀਂ ਪੰਜਾਬ ਦੇ ਵਿੱਚ ਕਿੰਨਾ ਕੁ ਅਸਲਾ ਦੋ ਨੰਬਰ ਦਾ ਆ ਚੁੱਕਿਆ, ਜਿਹੜਾ ਬੋਲਦਾ ਉਹਦੇ ਗੋਲੀ ਮਾਰ ਦਿੱਤੀ ਜਾਂਦੀ ਆ। ਬਹੁਤ ਸਾਰੀਆਂ ਘਟਨਾਵਾਂ ਹੋ ਗਈਆਂ, ਸ਼ਰੇਆਮ ਧਮਕੀਆਂ ਆਉਂਦੀਆਂ, ਰਿਕਾਰਡਿੰਗਾਂ ਆਉਂਦੀਆਂ, ਥ੍ਰੈਟਾਂ ਆਉਂਦੀਆਂ, ਮੈਸੇਜ ਆਉਂਦੇ ਆ ਤੇ ਕੁਝ ਦਿਨਾਂ ਬਾਅਦ ਗੋਲੀ ਦੀ ਘਟਨਾ ਵੀ ਘਟ ਜਾਂਦੀ ਆ। ਹੁਣ ਦੇਖਣਾ ਤੇ ਇਹ ਪਊਗਾ ਨਾ ਕਿ ਆਖਰਕਾਰ ਗੈਂਗਵਾਰ ਫਿਰ ਜਦੋਂ ਜਿੰਨੇ ਨਾਮੀ ਗੈਂਗਵਾਰ ਆ, ਸਾਰੇ ਤਾਂ ਸਾਰੇ ਦੇ ਜਿਹੜੇ ਹੈਗੇ ਆ ਜੇਲ੍ਹ ਦੇ ਅੰਦਰ ਬੈਠੇ ਆ, ਕਿਉਂਕਿ ਜਿੰਨੇ ਗੈਂਗਸਟਰ ਹੈਗੇ ਆ ਜਾਂ ਜਿਹੜੇ ਗੈਂਗਵਾਰ ਦੇ ਨਾਲ ਜੁੜੇ ਨੌਜਵਾਨ ਆ, ਕਦੇ ਉਹਨਾਂ ਦੇ ਮਾਪਿਆਂ ਨੂੰ ਪੁੱਛ ਕੇ ਵੇਖੋ। ਜੈਪਾਲ ਭੁੱਲਰ ਦਾ ਐਨਕਾਊਂਟਰ ਹੋ ਜਾਂਦਾ, ਵਿਖਾਈ ਗਈ ਉਹਦੀ ਡੈੱਡ ਬੋਡੀ ਸੋਸ਼ਲ ਮੀਡੀਆ ਤੇ ਤੁਸੀਂ ਵੇਖੀ, ਕਹਿੰਦੇ ਅੰਗ ਅੰਗ ਭੰਨਿਆ ਗਿਆ। ਜੈਪਾਲ ਭੁੱਲਰ ਦੇ ਕਦੇ ਪਿਤਾ ਨੂੰ ਜਾ ਕੇ ਪੁੱਛੋ, ਇੱਕ ਪੁੱਤ ਮਾਰਿਆ ਗਿਆ, ਇੱਕ ਜੇਲ੍ਹ ਦੇ ਵਿੱਚ ਬੈਠਾ। ਉਸ ਤੋਂ ਬਾਅਦ ਤੁਸੀਂ ਆ ਜਾਓ ਵਿੱਕੀ ਗੌਂਡਰ, ਉਹਦਾ ਐਨਕਾਊਂਟਰ ਹੋ ਜਾਂਦਾ। ਉਹਦਾ ਬਾਪ ਕਿੰਨੀਆਂ ਸਦਰਾਂ, ਕਿੰਨੇ ਸੁਪਨੇ ਹੋਣਗੇ, ਆਖਰਕਾਰ ਡਿਪਰੈਸ਼ਨ ਦਾ ਸ਼ਿਕਾਰ ਹੋਇਆ, ਰੇਲ ਗੱਡੀ ਥੱਲੇ ਆ ਕੇ ਖੁਦਕੁਸ਼ੀ ਕਰ ਗਿਆ। ਕਿੰਨੇ ਕਿੰਨੇ ਮਾਪੇ ਨੇ ਜਿਹੜੇ ਇਸ ਗੈਂਗਵਾਰ ਦੇ ਵਿੱਚ ਪਏ ਹੋਏ, ਜਿਨ੍ਹਾਂ ਦੇ ਪੁੱਤ ਆ ਉਹ ਬਿਲਕਦੇ ਪਏ ਨੇ। ਬਹੁਤ ਵੱਡਾ ਇਹ ਸਵਾਲੀਆ ਚਿੰਨ੍ਹ ਆ ਕਿ ਆਖਰ ਗੈਂਗਵਾਰ ਬਣ ਕਿਵੇਂ ਰਹੀ ਆ? ਕੀ ਸੱਚਮੁੱਚ ਝੂਠੇ ਪਰਚੇ ਹੋ ਰਹੇ ਨੇ, ਜਾਂ ਜਿਹੜਾ ਉਹਨਾਂ ਨੇ ਗੁਨਾਹ ਕਰ ਦਿੱਤਾ ਜਾਂ ਜਿਹੜਾ ਉਹਨਾਂ ਨੇ ਜ਼ੁਲਮ ਕਰ ਦਿੱਤਾ ਉਹਦੇ ਮੁਤਾਬਕ ਉਹਨਾਂ ਨੂੰ ਸਜ਼ਾ ਨਹੀਂ ਮਿਲੀ? ਕੀ ਗੱਲ ਆ? ਬਹੁਤ ਵੱਡੇ ਸਵਾਲੀਆ ਚਿੰਨ੍ਹ ਆ। ਪਰ ਜਿਹੜਾ ਇਹ ਕਤਲ ਹੋਇਆ ਇਹ ਬਹੁਤ ਗਲਤ ਹੋਇਆ, ਕਿਉਂਕਿ ਇੱਕ ਮਾਂ ਦਾ ਕੀ ਕਸੂਰ ਸੀ? ਉਹ ਤੇ ਆਪਣੇ ਉਸ ਪੁੱਤ ਦੇ ਮਾਰੀ ਆਖਰ ਤੱਕ ਕੇਸ ਲੜਦਿਆਂ ਲੜਦਿਆਂ, ਝਗੜਦਿਆਂ ਝਗੜਦਿਆਂ ਵੀ ਸ਼ਾਇਦ ਅੱਜ ਮੇਰਾ ਪੁੱਤ ਘਰੇ ਆ ਜਾਊਗਾ, ਉਹਨੂੰ ਲੜਦਿਆਂ ਲੜਦਿਆਂ ਆਪ ਆ ਜਿਹੜੀ ਉਹਦਾ ਕਤਲ ਹੋ ਗਿਆ। ਕਿਉਂਕਿ ਕਿੰਨੇ ਵਾਰੀ ਸਮਝਾਇਆ ਹੋਊ ਜੱਗੂ ਦੀ ਮਾਂ ਨੇ ਉਸ ਨੂੰ ਬੈਠ ਕੇ ਕਿ ਪੁੱਤ ਇਸ ਰਾਹ ਤੇ ਨਾ ਪੈ। ਵਿੱਕੀ ਗੌਂਡਰ ਦੇ ਮਾਪਿਆਂ ਨੇ ਕਿੰਨਾ ਸਮਝਾਇਆ ਹੋਊਗਾ, ਜੈਪਾਲ ਭੁੱਲਰ ਦੇ ਮਾਂ-ਬਾਪ ਨੇ ਕਿਵੇਂ ਸਮਝਾਇਆ ਹੋਊਗਾ, ਪਰ ਨਹੀਂ, ਉਹ ਨੌਜਵਾਨ ਜਾਂ ਤਾਂ ਸਿਸਟਮ ਨੇ ਅਜਿਹੇ ਧੱਕ ਦਿੱਤੇ ਕਿ ਉਹਨਾਂ ਨੂੰ ਪਿੱਛੇ ਮੁੜ ਹੀ ਨਹੀਂ ਹੋਇਆ, ਤੇ ਜਾਂ ਉਹਨਾਂ ਨੂੰ ਇਹ ਲੱਗਿਆ ਵੀ ਜੇ ਇਸ ਤੋਂ ਪਿੱਛੇ ਮੁੜ ਜਾਵਾਂਗੇ, ਅਸੀਂ ਸੁਧਰ ਜਾਵਾਂਗੇ, ਤਾਂ ਸਾਡਾ ਜਿਹੜਾ ਕਤਲ ਆ ਉਹ ਹੋ ਜਾਊਗਾ। ਜਿਵੇਂ ਤੁਸੀਂ ਵੇਖਿਆ ਹੀ ਆ, ਕਹਿੰਦੇ ਨੇ ਕਿ ਜਿਹੜਾ ਆਪਣਾ ਕੁਲਵੀਰ ਨਰੂਆਣਾ ਉਹ ਵੀ ਕਹਿੰਦੇ ਸੁਧਰ ਗਿਆ ਸੀ, ਕਤਲ ਉਹਦਾ ਵੀ ਹੋ ਗਿਆ। ਲੱਖੇ ਸਿਧਾਣੇ ਤੇ ਵੀ ਗੋਲੀਆਂ ਚੱਲੀਆਂ। ਜਾਂ ਫਿਰ ਜਿਹੜੇ ਨੌਜਵਾਨ ਪਿੱਛੇ ਮੁੜਦੇ ਆ ਉਹਨਾਂ ਦੇ ਕਤਲ ਹੋ ਜਾਂਦੇ ਆ, ਉਹ ਤਾਂ ਹੀ ਜੇਲ੍ਹਾਂ ਦੇ ਵਿੱਚ ਬੈਠੇ ਆ। ਇਹ ਦੁਸ਼ਮਣੀਆਂ ਦੀਆਂ ਪੋਸਟਾਂ ਪੈ ਰਹੀਆਂ, ਪਰ ਅੱਜ ਤੱਕ ਇਹ ਖੁਲਾਸੇ ਨਹੀਂ ਹੋ ਸਕੇ ਕਿ ਆਖਰਕਾਰ ਇਹ ਜਿਹੜੇ ਬਹੁਤ ਸਾਰੇ ਨਿਰਦੋਸ਼ ਲੋਕ ਥੋੜੇ ਸਮੇਂ ਦੇ ਵਿੱਚ ਗੈਂਗਵਾਰਾਂ ਦੇ ਨਾਲ ਜੁੜੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਮਿੱਤਰ, ਉਹਨਾਂ ਦੇ ਨੇੜਲੇ ਬਹੁਤ ਜਾਣੇ ਥੋੜੇ ਸਮੇਂ 'ਚ ਗੋਲੀਆਂ ਦੇ ਸ਼ਿਕਾਰ ਹੋਏ ਨੇ, ਠੀਕ ਆ। ਪਰ ਇਹ ਅਸਲਾ ਆ ਕਿੱਥੋਂ ਰਿਹਾ ਜਿਹੜਾ ਚੰਦ ਸਕਿੰਟਾਂ ਦੇ ਵਿੱਚ ਭਾਂਬੜ ਦੇ ਭਾਂਬੜ ਬਾਲ ਦਿੰਦਾ, ਅੱਗ ਦੇ ਬਰੂਦ ਵਾਂਗੂ ਠਾ ਕੇ ਰੱਖ ਦਿੰਦਾ? ਕਿੱਥੋਂ ਆਉਂਦੇ ਨੇ ਅਸਲੇ?
ਬਹੁਤ ਸੋਚਣ ਦਾ ਵਿਸ਼ਾ। ਪਰ ਜੋ ਇਹ ਹੋਇਆ ਇਹ ਗਲਤ ਆ, ਕਿਉਂਕਿ ਜੱਗੂ ਦੇ ਪਿੰਡ ਦੇ ਵਿੱਚ ਉਹਦੇ ਪਿੰਡ ਦੇ ਲੋਕ ਵੀ ਉਹਦੇ ਹੱਕ ਦੇ ਵਿੱਚ ਉਤਰੇ ਨੇ। ਅੱਜ ਨਹੀਂ ਕੱਲ, ਪਰਸੋਂ ਨਹੀਂ ਚੌਥੇ, ਕਿੰਨਾ ਚਿਰ ਡੈੱਡ ਬੋਡੀ ਉਹਦੀ ਮਾਂ ਦੀ ਰੱਖੀ ਜਾਊ, ਆਖਰਕਾਰ ਸ਼ਿਸ਼ਕਾਰ ਕੀਤਾ ਜਾਣਾ। ਪਰ ਜਿੱਥੋਂ ਇਹ ਵੀ ਰਿਪੋਰਟ ਆਉਂਦੀ ਹੈ ਕਿ ਜੱਗੂ ਸ਼ਾਇਦ ਆਪਣੀ ਮਾਂ ਦੇ ਸ਼ਿਸ਼ਕਾਰ ਤੇ ਨਹੀਂ ਪਹੁੰਚ ਰਿਹਾ, ਜਿਸ ਪੁੱਤ ਦੀ ਖਾਤਰ ਮਾਂ ਲੜਦੀ ਰਹੀ, ਅੱਜ ਉਸ ਪੁੱਤ ਨੂੰ ਆਪਣੀ ਮਾਂ ਦਾ ਮੂੰਹ ਦੇਖਣਾ ਵੀ ਨਸੀਬ ਨਹੀਂ। ਜਿੱਡਾ ਮਰਜ਼ੀ ਬੰਦਾ ਦਲੇਰ ਹੋਵੇ, ਪਰ ਕੁਝ ਘਟਨਾਵਾਂ ਅਜਿਹੀਆਂ ਹੁੰਦੀਆਂ ਜਿਹੜੀਆਂ ਬੰਦੇ ਨੂੰ ਅੰਦਰ ਤੋਂ ਝੰਜੋੜ ਦਿੰਦੀਆਂ। ਮਾਰਨਾ ਜੱਗੂ ਭਗਵਾਨਪੁਰਗੇ ਨੂੰ ਸੀਗਾ, ਕਤਲ ਉਹਦੀ ਮਾਂ ਦਾ ਕੀਤਾ ਗਿਆ। ਕਿਉਂ ਕੀਤਾ ਗਿਆ? ਆਖਰਕਾਰ ਇਹ ਵੀ ਮਿੱਥਿਆ ਗਿਆ ਸੀ ਕਿ ਜੇ ਉਹਦੀ ਮਾਂ ਦਾ ਕਤਲ ਨਹੀਂ ਕਰਾਂਗੇ ਤਾਂ ਜੱਗੂ ਭਗਵਾਨਪੁਰੀਏ ਦੇ ਕਿਸੇ ਨੇੜਲੇ ਰਿਸ਼ਤੇਦਾਰ ਦਾ ਕਤਲ ਕਰਾਂਗੇ, ਕਿਉਂਕਿ ਜੇ ਜੱਗੂ ਭਗਵਾਨਪੁਰੀਆ ਜਿਹੜਾ ਸ਼ਿਸ਼ਕਾਰ ਤੇ ਆਊਗਾ ਤੇ ਉਹਦਾ ਜਿਹੜਾ ਕਤਲ ਆ ਉਹ ਸਾੜ ਦੇ ਵਿੱਚ ਕਰ ਦਿੱਤਾ ਜਾਊਗਾ। ਇਹ ਰਿਪੋਰਟ ਰਤੇਸ਼ ਲੱਖੀ ਨੇ ਦਿੱਤੀ ਆ ਬਾਈ ਨੇ। ਉਸ ਤੋਂ ਬਾਅਦ ਹੁਣ ਇਹ ਵੀ ਨਾਲ ਗੱਲ ਖੁੱਲ ਕੇ ਆ ਰਹੀ ਆ ਕਿ ਜੱਗੂ ਭਗਵਾਨਪੁਰੀਆ ਆਪਣੀ ਮਾਂ ਦੇ ਸ਼ਿਸ਼ਕਾਰ ਤੇ ਨਹੀਂ ਪਹੁੰਚ ਰਿਹਾ। ਤੁਸੀਂ ਕਿਵੇਂ ਦੇਖਦੇ ਹੋ, ਕੀ ਇਹ ਕਤਲ ਸਹੀ ਹੋਇਆ ਜਾਂ ਇਹ ਨੌਜਵਾਨ ਕਿਉਂ ਨਹੀਂ ਪਿੱਛੇ ਮੁੜ ਰਹੇ? ਜੇ ਪਿੱਛੇ ਮੁੜ ਰਹੇ ਆ ਤਾਂ ਇਹਨਾਂ ਦੇ ਕਤਲ ਹੋ ਰਹੇ ਨੇ ਕਿਉਂ? ਕਿੱਥੇ ਕਮੀ ਆ ਸਿਸਟਮ ਦੇ ਵਿੱਚ, ਸਰਕਾਰ ਦੇ ਵਿੱਚ ਜਾਂ ਪ੍ਰਸ਼ਾਸਨ ਦੇ ਵਿੱਚ? ਇਹ ਬਹੁਤ ਸਾਰੇ ਸਵਾਲ ਨੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।